ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਹੈ ਬੜੀ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹਸ਼ਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜਿਉਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ ਉਹ ਕਿੱ데 ਕੱਢੋ ਇਹਨਾਂ ਨੂੰ یار اپنے بندے کن اتنے کلکتے چتیس گڑھ مہاراشٹر ایم دہے وڈے ٹرکوں کے بزنس نے وڈے وڈے بزنس نے یو پی سارا پڑھا پیا پابیا کی کریں گے پھر انہیں ٹرکوں لگ جان گے وہ ہاں کوئی لا اینڈ آڈر یا قانون ہاتھ چلتا بالکل نہیں بخش آتے اتنے دیکھنا کتوں دے سو اس کر کے وہ تھوڑے آپ کو کہی ہوں کڈو تھا پردھان جا کے بہار چوٹا نے کہاں ساڈا یہاں بنا سرد ہی نہیں ਤ੍ਰਿਕਰਾਇਤਾ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਊਗਾ ਮੈਂ ਲੈ ਤਾ ਕਿਉਂ ਬੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦਉ ਮੈਂ ਕਹਿੰਦਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅ ਐਂਡ ਆਰਡਰ ਚ ਅਸੀਂ ਜ਼ਿੰਮੇਦਾਰ ਹਾਂ ਲਾਅ ਐਂਡ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣਾ ਤੋਂ ਹੀ ਫੜ ਕੇ ਲਿਆਉਣਾ ਹੈ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣਾ ਹੈ ਕੁਝ ਅਸੀਂ ਹੁਣ ਅਰਮੀਨੀਆ ਫੜੇ ਨੇ ਬੰਦੇ ਜੋ ਇਹ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਸ ਜਾਰੀ ਕਰਕੇ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਓਖਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹਸ਼ਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ਼ ਨਹੀਂ ਕ੍ਰਿਮੀਨ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਉਹ ਉਹ ਕਿਤੇ ਕੱਢੋ ਇਹਨਾਂ ਨੂੰ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ ਛੱਤੀਸਗੜ੍ਹ ਮਹਾਰਾਸ਼ਟਰ ਰ ਆਮ ਦਾ ਵੱਡੇ ਵੱਡੇ ਟਰੱਕਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਨੇ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟਰੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਉਣ ਦਾ ਆਰਡਰ ਜਾਂ ਕਾਨੂੰਨ ਨੂੰ ਹੱਥ ਚ ਲੈਣ ਦਾ ਬਿਲਕੁਲ ਨਹੀਂ ਬਖਸ਼ਾਂਗੇ ਅਜ਼ੀਮ ਦੇਖਣਾ ਕਿੱਥੋਂ ਦਾ ਹੈ ਸਵਿਸ਼ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਛੋਟਾ ਪ੍ਰਧਾਨ ਜਾ ਕੇ ਵਿਹਾਰ ਚ ਬੋਟਾ ਨੇ ਕਹਿੰਦਾ ਸਾਡਾ ਇਹ ਨੰਬਰ ਸਰਦਾ ਹੀ ਨਹੀਂ ਤੁਸੀਂ ਇੱਕ ਰਾਇ ਤਾਂ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਊਗਾ ਮੈਨੂੰ ਤਾਂ ਕਿਉਂ ਵੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦਊ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਅ ਐਂਡ ਆਰਡਰ ਚ ਅੱਜ ਜ਼ਿੰਮੇਦਾਰ ਹਾਂ ਲੋਨ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਵੀ ਫੜ ਕੇ ਲਿਆਉਣੇ ਆ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣੇ ਆ ਕੋਈ ਅਸੀਂ ਹੁਣ ਅਰਮੀਨੀਆ ਫੜੇ ਨੇ ਬੰਦੇ ਯੂਏਈ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈੱਡ ਕਾਰਨਰ ਨੋਟਿਸ ਜਾਰੀ ਕਰਕੇ